हाँ जी, हमने सुना जो आदरणीय manish sisodia साहब ने कल अपने भाषण में पंजाब में कहा, कुछ लोगों को संबोधित कर रहे थे जो पंचायतों के लोग थे। उन्होंने कहा कि चाम धाम दंड भेद, झूठ सच मार पीट, जो भी करना पड़ा वो हम करेंगे 2027 का चुनाव जीतने के लिए। manish sisodia साहब, मैं आपको कहना चाहता हूं, ये पंजाब है, ये ना तो दिल्ली है ना कोई अन्य प्रदेश है। पंजाब के साथ जिसने ज्यादती करने की कोशिश की है, पंजाब के लोगों ने उनको रगड़ के रख दिया है। यहाँ बड़े बड़े आए, बड़े बड़े लोग आए, मुगल आए, उनको भी यहाँ से हार का मुंह देखना पड़ा और मुंह की खानी पड़ी। यहाँ हाथ जोड़ के तो कुछ करवा सकते हो, जो पिछली बार आपने ढीला डाला मुंह सा करके और लोगों को बेवकूफ बना लिया, लेकिन जिसने यहाँ जबरदस्ती करने की कोशिश की है उसको पंजाबियों ने छोड़ा नहीं है। और आपके मन के जो भाव थे, जो आपने किस खुशी में प्रकट कर दिए हैं, आज पंजाब को जानकारी हो गई है कि आप लोग किस फितरत के लोग हो। तो ऐसा सपने में भी आपने सोचना नहीं है कि मैं पंजाब, मेरी ये राय है आपको, नहीं तो इसके खमियाजे आपको भुगतने पड़ेंगे।
ਪਰ ਆਪ ਵਾਲੇ ਲੀਡਰਾਂ ਲਈ ਸੱਤਾ ਦਾ ਨਸ਼ਾ ਦੇਸ਼ ਭਗਤੀ ਤੋਂ ਉੱਪਰ ਹੋ ਗਿਆ। ਭਗਤ ਸਿੰਘ ਜੀ ਦੀ ਦਫ਼ਤਰ 'ਚ ਫੋਟੋ ਲਾਉਣ ਨਾਲ ਕੋਈ ਇਨਕਲਾਬ ਨਹੀਂ ਆਉਣਾ। ਇਨਕਲਾਬ ਆਉਂਦਾ ਹੈ ਜਦੋਂ ਆਪਣੇ ਲੋਕਾਂ ਲਈ ਕੁਰਬਾਨੀ ਦਿਓ, ਉਹਨਾਂ ਲਈ ਕੁਝ ਕਰੋ। 2022 ਚ ਇਨਕਲਾਬ ਆਇਆ ਸੀ ਜਦੋਂ ਪੰਜਾਬ ਨੇ 92 ਸੀਟਾਂ ਜਿਤਾ ਕੇ ਭਗਵੰਤ ਮਾਨ ਜੀ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ ਤੇ ਤੁਸੀਂ ਪੰਜਾਬ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਕੇਜਰੀਵਾਲ ਤੇ ਸਿਸੋਦੀਆ ਦਾ ਗੁਲਾਮ ਬਣਾਤਾ। CM Mann ਤੇ ਸਿਸੋਦੀਆ ਦੀ ਕੁਰਬਾਨੀ ਕੀ ਹੈ, ਦੱਸਣ ਤਾਂ ਸਹੀ। ਅੱਜ ਆਜ਼ਾਦੀ ਦਿਵਸ ਤੇ ਤੁਸੀਂ ਦੱਸਣਾ ਸੀ ਕਿ ਕਿਵੇਂ ਪੰਜਾਬ ਨੂੰ ਤੁਸੀਂ ਕਰਜ਼ਾਈ ਕੀਤਾ, ਕਿਵੇਂ ਅੱਜ ਹਰ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ, ਹਰ ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ ਪੰਜਾਬ ਦੇ ਵਿੱਚ। ਪੰਜਾਬ ਦੀਆਂ ਨੌਕਰੀਆਂ ਅੱਜ ਦਿੱਲੀ ਵਾਲੇ ਲਈ ਜਾਂਦੇ ਤੇ ਸਾਡੇ ਬੱਚੇ ਪੰਜਾਬ ਦੇ ਘਰਾਂ 'ਚ ਵਿਹਲੇ ਬੈਠੇ ਐ। ਸਿਸੋਦੀਆ ਜੀ, ਪੰਜਾਬ ਨਾਲ ਲੜਾਈ ਤੇ ਝਗੜੇ ਦਾ ਦਾਬਾ ਮਾਰਨ ਲੱਗਿਆ ਆਜ਼ਾਦੀ ਵਾਲੇ ਦਿਨ ਥੋੜਾ ਇਤਿਹਾਸ ਤਾਂ ਪੜ੍ਹ ਲੈਣਾ ਸੀ ਸਾਡਾ ਪੰਜਾਬੀਆਂ ਦਾ। ਸਾਨੂੰ ਦੱਸਣਾ ਨਹੀਂ ਪੈਂਦਾ ਕੌਣ ਹੈ। ਸਾਡੇ ਰਗਾਂ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਖੂਨ ਹੈ। ਗੋਰਿਆਂ ਨੂੰ ਇੰਗਲੈਂਡ ਭਜਾਉਣ ਵਾਲੇ ਪੰਜਾਬੀ, ਮੁਗਲਾਂ ਦਾ ਰਾਜ ਉਖਾੜਨ ਵਾਲੇ ਪੰਜਾਬੀ, ਅਫਗਾਨੀਆਂ ਨੂੰ ਕਾਬਲ ਧੱਕਣ ਵਾਲੇ ਵੀ ਪੰਜਾਬੀ ਹੈ। ਜਿੱਦਾਂ ਸੰਘਰਸ਼ ਕਰ ਹੁਣੇ-ਹੁਣੇ ਪੰਜਾਬ ਦੇ ਗੈਰਤਮੰਦ ਲੋਕਾਂ ਨੇ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਈ ਹੈ ਨਾ, ਉਦਾਂ ਹੀ ਖਾਤਮਾ ਕਰਨਾ ਆਉਂਦੇ ਦਿਨਾਂ 'ਚ ਤੁਹਾਡੇ ਹੰਕਾਰ ਦਾ।
ਸਿਸੋਦੀਆ ਤੇ ਕੇਜਰੀਵਾਲ ਨੂੰ ਮੈਂ ਇੱਕ ਚੇਤਾਵਨੀ ਦਿੰਨਾ ਕਿ ਪੰਜਾਬੀ ਇੱਜ਼ਤ ਤੇ ਮਾਨ ਨਾਲ ਰਾਜ ਕਰਨ ਦਿੰਦੇ ਆ। ਆ ਫੋਕੀਆਂ ਬੜ੍ਹਕਾਂ ਤੁਹਾਡੀਆਂ ਇੱਥੇ ਨਹੀਂ ਚੱਲਣੀਆਂ। ਅੱਜ ਆਜ਼ਾਦੀ ਦਿਵਸ ਤੇ ਤੁਹਾਡੇ ਇਸ ਹੰਕਾਰ ਭਰੇ ਬਿਆਨ ਨੇ ਅੱਜ ਤੁਹਾਡੀ ਅਸਲੀਅਤ ਦੁਨੀਆ ਸਾਹਮਣੇ ਰੱਖਤੀ ਹੈ। ਲੋਕ ਜਲਦੀ ਪੰਜਾਬ ਦੇ ਤੁਹਾਡੇ ਹੰਕਾਰ ਤੋਂ ਪੰਜਾਬ ਨੂੰ ਆਜ਼ਾਦ ਕਰਾਉਣਗੇ। ਮੇਰੀ ਗੱਲ ਇਹ ਯਾਦ ਰੱਖਿਆ ਜੇ, ਇਹ ਹੰਕਾਰ ਬਾਹਲਾ ਚਿਰ ਨਹੀਂ ਚੱਲਣਾ। ਸਿਸੋਦੀਆ ਜੀ, ਬੰਦੇ ਬਣ ਜਾਓ ਬੰਦੇ।
ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਉਹੀ ਕੰਟਰੋਲ ਕਰ ਰਿਹਾ ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਿਹੜੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ 27 ਚ। ਸਾਰਿਆਂ ਤੋਂ ਹਾਂ ਖਵਾਈ ਆ ਉਹਨੇ ਉੱਥੇ ਉਹਦੇ ਵਿੱਚ। ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਹਾਂ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ। ਵੈਸੇ ਜੇ ਇਕੱਠੀਆਂ ਹੋ ਕੇ ਜਾ ਵੜਨ ਹੁੰਦਾ ਤਾਂ ਚੰਗਾ ਹੈ, ਪਰ ਸਾਡੀ ਬਦਕਿਸਮਤੀ ਹੈ ਬਾਹਰਲੇ ਸੂਬਿਆਂ ਵਾਲੀਆਂ ਤਾਂ ਇਕੱਠੀਆਂ ਕੁੱਠੀਆਂ ਹੋ ਜਾਂਦੀਆਂ, ਪੰਜਾਬ ਵਾਲੀਆਂ ਨਹੀਂ ਹੁੰਦੀਆਂ। ਇੱਥੇ ਥੋੜ੍ਹਾ ਜਿਹਾ ਜ਼ਿਆਦਾ ਰੱਖਦੇ ਆ। ਚਲੋ ਮੈਂ ਕਹਿੰਦਾ ਇਕੱਠੀਆਂ ਹੋ ਕੇ ਜਾ ਵੜਨ ਤਾਂ ਵੀ ਵਧੀਆ, ਨਹੀਂ ਤੇ ਕੱਲੀ ਕੱਲੀ ਪਾਰਟੀ ਵੀ ਇਹਨੂੰ ਵੀ ਜਾਣਾ ਚਾਹੀਦਾ, ਸਾਰਿਆਂ ਨੂੰ ਕੱਲੀ ਕੱਲੀ ਨੂੰ ਵੀ ਜਾਣਾ।